ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਹੋਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਵਾਂਗੇ ਤੇ ਸਾਰੀਆਂ ਸੂਈਆਂ ਹੀ ਤੁਹਾਨੂੰ ਵਿਖਾਉਣੀਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਚਵਾਈ ਕਰਕੇ ਖੜੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੋਂ ਪਸ਼ੂ ਲੈ ਜਾਓ ਜੀ। ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਉਹਨਾਂ ਦਾ ਫਰਜ਼ ਬਣਦਾ ਹੈ ਆਪਣਾ ਇੱਥੇ ਆ ਕੇ ਆਪਣਾ ਪਸ਼ੂ ਅੱਖੀਂ ਵੇਖ ਕੇ, ਹੱਥੀਂ ਚਵਾਈ ਕਰਕੇ ਫਿਰ ਪਸ਼ੂ ਖੜਨ ਦਾ ਜੀ। ਬਾਕੀ ਜੋ ਵੀ ਆ ਸਾਰਾ ਕੁਝ ਅਗਲੇ ਦੇ ਘਰੋਂ ਹੀ ਤਸੱਲੀ ਕਰਕੇ ਲਿਆ ਕਰੋ, ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਿਲਕੁਲ ਵਧੀਆ, ਆਪਣੇ ਸੁਣਾਓ?
ਸਭ ਵਧੀਆ ਜੀ।
ਹੋਰ ਠੀਕ ਠਾਕ ਸਭ ਜੀ?
ਸਭ ਠੀਕ ਠਾਕ। ਅੱਜ ਚੰਗੀ ਰੌਣਕ ਲਾਈ ਜੀ।
ਹਾਂਜੀ, ਲੱਗੀ। ਤੁਸੀਂ ਜਦੋਂ ਆਉਂਦੇ ਉਦੋਂ ਖਾਲੀ ਹੋ ਜਾਂਦਾ ਕੰਮ, ਵਿਕ ਵਗ ਜਾਂਦੀਆਂ।
ਠੀਕ ਹੈ। ਕਾਫੀ ਤਿੰਨ ਚਾਰ ਵਾਰੀ ਤੇ ਆਪਣੇ ਇਸ ਤਰ੍ਹਾਂ ਮਿਸ ਹੋ ਗਿਆ ਹਨਾ।
ਹਾਂ, ਇਦਾਂ ਹੋਇਆ, ਮਤਲਬ ਤੁਸੀਂ ਇੱਕ ਦਿਨ ਛੱਡ ਕੇ ਇੱਕ ਦਿਨ ਬਣਾਉਂਦੇ ਜੋ।
ਹਾਂਜੀ, ਤੇ ਉਹ ਜਿੰਨੇ ਚਿਰ ਨੂੰ ਵਾਰੀ ਆਉਂਦੀ ਸੀ ਓਨੇ ਚਿਰ ਨੂੰ ਉਂਝ ਹੀ ਵਿਕ ਜਾਂਦੀਆਂ ਸੀ।
ਹਾਂਜੀ। ਹਾਂ, ਵਿਕ ਜਾਂਦੀਆਂ।
ਤੇ ਅੱਜ ਬਿਲਕੁਲ ਮੌਕੇ ਤੇ ਇਕੱਠੀਆਂ ਹੋਈਆਂ ਵਾ।
ਹਾਂਜੀ।
ਜੇ ਮਤਲਬ ਦਿਹਾੜੀ ਡੰਗ ਪੈ ਜਾਂਦਾ, ਇਹ ਵੀ ਨਿਕਲ ਜਾਣੀਆਂ ਸੀ ਫਿਰ।
ਹਾਂ, ਫੇਰ ਨਿਕਲ ਜਾਣੀਆਂ, ਇੱਕ ਦਾ ਆਉਣਾ ਅੱਜ ਮਤਲਬ ਗਾਹਕ ਸ਼ਾਮਾਂ ਨੂੰ।
ਤੇ ਅੱਛਾ ਅੱਛਾ, ਠੀਕ।
ਹਾਂਜੀ।
ਚਲੋ ਇਸ ਤਰ੍ਹਾਂ ਹੀ ਆਈ ਚਲਾਈ ਚੱਲਦੀ ਰਵੇ ਤੇ ਚੰਗਾ ਏ।
ਹਾਂਜੀ, ਚੱਲਦੀ ਰਵੇ। ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਬਲਰਾਜ ਸਿੰਘ ਹੈ ਜੀ।
ਹਾਂਜੀ।
ਪਿੰਡ ਮਤਲਬ ਕਾਜੀਕੋਟ ਲਾ ਲਓ, ਬਾਹਰ ਆ ਖੇਤਾਂ ਦੇ ਵਿੱਚ ਬਾਈਪਾਸ ਦੇ ਉੱਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ਹਿਰ ਦੇ ਬਿਲਕੁਲ ਨਾਲ ਹੀ ਆ ਤੇ ਤਰਨ ਤਾਰਨ ਸ਼ਹਿਰ ਦੇ ਨਾਲ ਹੀ ਹੈ ਹਨਾ।
ਸ਼ਹਿਰ ਦੇ ਬਿਲਕੁਲ ਨਾਲ ਹੀ ਹੈ ਜੀ। ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8360326033।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫੇਰ ਚੰਗੀਆਂ ਝੋਟੀਆਂ ਤੇ ਚੰਗੀਆਂ ਵੈੜਾਂ ਹੀ ਫਿਰ।
ਹਾਂ, ਚੰਗੀਆਂ ਪਾਉਣੀਆਂ ਜੀ।
ਠੀਕ ਆ।
ਹਾਂ, ਇੱਕ ਵਿੱਚ ਪਾਵਾਂਗੇ ਮਾੜੀ ਵੀ।
ਅੱਛਾ, ਮਾੜੀ ਨਹੀਂ ਕਹਿ ਸਕਦੇ।
ਉਹ ਚੰਗੀ, ਉਹਨੇ 15 ਕਿਲੋ ਦੇ ਦੇਣਾ ਦੁੱਧ, ਜੇ ਮਤਲਬ ਲੱਗਦੀ ਲਿੱਸੀ ਜੀ ਆ, ਵਿਖਾਉਂਦੇ ਉਹ ਵੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ।
ਤੇ ਬਾਕੀ ਚੋ ਚਵਾ ਕੇ ਖੜੇ ਆ ਨਾ ਤੁਹਾਡੇ ਘਰ, ਤਸੱਲੀ ਕਰਕੇ ਖੜੇ।
ਹਾਂਜੀ, ਬਿਲਕੁਲ ਜੀ, ਅਸੀਂ ਚਵਾ ਕੇ ਦੇਖ ਖੁਸ਼ ਹੈ ਜੀ।
ਠੀਕ ਹੈ।
ਉਲਾਮੇ ਦੇ ਨਾਲੋਂ ਦੋ ਡੰਗ ਚੋਲੇ ਦਾ ਉਲਾਮਾ ਨਹੀਂ ਕੋਈ ਦਿੰਦਾ। ਹੁਣ ਗਰੰਟੀ ਦੇ ਘੱਲ ਦੋ, ਅਸੀਂ ਕਹੀਏ ਜੀ 20 ਕਿਲੋ ਦੁੱਧ ਆ, ਉਹਦੇ ਜਾ ਕੇ ਘਟਣਾ ਦੁੱਧ 15 ਕਿਲੋ ਰਹਿ ਜੇ ਤੇ ਅਗਲੇ ਨੇ ਫੋਨ ਕਰੀ ਜਾਣੇ।
ਭਾਵੇਂ ਕੋਈ ਆਪਣਾ ਹਾਂਜੀ, ਕਿਉਂਕਿ ਜਦੋਂ ਹੁਣ ਇਹੋ ਜਿਹਾ ਪਸ਼ੂ ਜਦੋਂ ਨਵੀਂ ਜਗ੍ਹਾ ਤੇ ਜਾਣਾ, ਇੱਕ ਵਾਰੀ ਫਰਕ ਪਾਉਂਦਾ ਹੀ ਪਾਉਂਦੇ।
ਹਰ ਇੱਕ ਘਟਦਾ ਜੀ, ਹਰ ਇੱਕ ਘਟਦਾ
ਹੁਣ ਤੁਹਾਡੇ ਕੋਲ ਵੀ ਆਉਂਦੀਆਂ ਵਾ, ਉਦੋਂ ਵੀ ਘਟਦੀਆਂ ਵਾ।
ਆ। ਕਈ ਤੇ ਜੀ 15-15 ਕਿਲੋ ਲਿਆਉਂਦੀਆਂ, 8-8 ਕਿਲੋ ਤੇ ਰਹਿ ਜਾਂਦੀਆਂ।
ਕਈ ਵਾਰੀ ਦਿਹਾੜੀ ਡੰਗ ਫਰਕ ਪੈ ਜਾਂਦਾ, ਬਾਅਦ ਚ ਫੇਰ ਆ ਜਾਂਦੀਆਂ ਵਾ।
ਹਾਂ, ਕਈ ਡੰਗਰ ਹਰਪ੍ਰੀਤ ਜੀ ਬਿਮਾਰ ਵੀ ਹੋ ਜਾਂਦੇ ਆ, ਓਪਰਾਪਣ ਬਹੁਤ ਜ਼ਿਆਦਾ ਕਰ ਲੈਂਦੇ ਥਕਾਵਟ ਦੇ ਨਾਲ, ਬੁਖਾਰ ਹੋ ਜਾਂਦਾ ਤੇ ਫਿਰ ਦੁੱਧ ਕੀ ਰਹਿਣਾ ਉਹਦੇ ਲਈ।
ਹਾਂਜੀ ਹਾਂਜੀ, ਸਟ੍ਰੈਸ ਚ ਆ ਜਾਂਦੇ ਹਨਾ।
ਹਾਂਜੀ, ਆ ਜਾਂਦੇ ਆ ਜੀ।
ਤੇ ਇਹ ਤੋਂ ਚੰਗਾ ਇਹੀ ਆ ਵੀ ਆਪਣਾ ਅਗਲੇ ਦੇ ਘਰੋਂ ਤਸੱਲੀ ਕਰਕੇ ਖੜੋ, ਭਾਵੇਂ ਆਪਣਾ ਲੀਟਰ ਲਿਆਓ, ਕੰਡਾ ਲਿਆਓ, ਜੋ ਮਰਜ਼ੀ।
ਚੋ, ਹਾਂਜੀ, ਜੋ ਮਰਜ਼ੀ ਕਰਨ, ਆਪਣੀ ਤਸੱਲੀ ਕਰਨ, ਜਿੱਦਾਂ ਉਹਨਾਂ ਦੇ ਮਨ ਨੂੰ ਸ਼ਾਂਤੀ ਹੁੰਦੀ ਉਦਾਂ ਕਰਨ, ਕੰਡੇ ਤੇ ਜੋਕਣਾ ਲੀਟਰ ਜਿੱਦਾਂ ਮਰਜ਼ੀ।
ਹਾਂਜੀ ਠੀਕ ਆ।
ਹਾਂਜੀ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹ ਸਿਰਫ ਜੀ 12 ਦਿਨ ਹੋ ਗਏ ਸੂਈ ਨੂੰ। ਵੇਖੋ ਸਿੰਗ ਇਹਦਾ ਵੇਖੋ, 6 ਦੰਦ ਆ ਤੇ ਸੂਆ ਦੂਜਾ।
ਅੱਛਾ ਅੱਛਾ ਅੱਛਾ,
ਹਾਂਜੀ, ਤੇ ਬਾਕੀ ਆ ਦਿਖਾ ਦੋ, ਮੱਥੇ 'ਚ ਵੀ ਹੈਗਾ ਫੁੱਲ ਇਹਦੇ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ?
ਦੁੱਧ ਇਹ ਥੱਲੇ 22.5 ਕਿਲੋ ਆ ਜੀ।
ਤਿਆਰ ਮੌਕੇ ਤੇ?
ਤਿਆਰ 25 ਕਿਲੋ ਦੀ ਆਸ ਤੇ ਆ।
ਅੱਛਾ।
ਹਾਂ, ਅਜੇ ਵੱਧ ਰਹੀ ਆ ਇਹ, ਮਤਲਬ ਮੈਲੇ ਤੇ ਹੋਣੀ ਲੱਗੀ, ਮਾਰਨ ਡਈ ਮੈਲਾ।
ਅੱਛਾ, ਤੇ ਜਿਹੜਾ ਮੌਕੇ ਤੇ 22 22.5 ਲੀਟਰ ਚ।
ਹਾਂਜੀ, 22.5 ਲੀਟਰ ਮਤਲਬ ਅਸੀਂ ਤੇ ਤੋਲਦੇ ਆ, ਇਹਦਾ ਕੰਡੇ ਦਾ ਤਿਆਰ ਆ।
ਠੀਕ ਹੈ ਜੀ।
ਹਾਂ ਹਾਂ, ਮਗਰ ਕੱਟਾ ਜੀ, 12 ਦਿਨ ਦੀ ਸੂਈ ਹੈ।
ਮਗਰ ਕੱਟਾ? ਤੋਰੋ ਤੋਰੋ ਫਿਰ ਇਹਨੂੰ। ਬਾਕੀ ਪੂਰੀ ਜੰਮੀ ਪਲੀ ਆ ਤੇ ਫਿਕਸ ਆਰਡਰ ਦੀ ਆ ਜਿਹੜੀ। ਹੌਲੀ ਹੌਲੀ ਤੋਰ ਦਿਓ ਵੀਰ ਜੀ ਇਹਨੂੰ। ਆਹ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਪਿਛਲੇ ਥਣ ਲਗਭਗ ਇੱਕੋ ਜਿਹੇ ਤੇ ਮਿਲਕ ਮੇਨ ਵੀ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਆ ਤੇ ਹਵਾਨਾ ਗਾਂ ਨੂੰ ਵੀ ਚੰਗਾ, ਕਾਫੀ ਦੂਰ ਤੱਕ ਗਾਂ ਨੂੰ ਹਵਾਨਾ। ਆਹ ਦੇਖ ਸਕਦੇ ਜੀ। ਬਾਕੀ ਚੰਗੀ ਜੰਮੀ ਪਲੀ ਆ।
ਆ ਵੀ ਬੰਨਾ ਅਗਲਾ
ਆਹ ਦੇਖ ਸਕਦੇ, ਉਸ ਤਰ੍ਹਾਂ ਸ਼ਾਂਤ ਜਿਹੇ ਸੁਭਾਅ ਦੀ ਆ।
ਤੇ ਬਹੁਤ ਵੱਡੀ ਮੱਝ ਹੈ ਹਰਪ੍ਰੀਤ ਜੀ, ਵੱਡੀਆਂ ਮੱਝਾਂ ਆਉਣੀ, ਇੱਕੋ ਹਾਥੀ ਦੇ ਆਉਣੀ ਆ, ਹਾਥੀ ਤੇ ਨਹੀਂ ਆਉਣੀ, ਮਹਿੰਦਰਾ ਜਾਊਗੀ।
ਵੱਡੀਆਂ ਮੱਝਾਂ ਜਿਹਾ ਪੂਰੇ। ਆਹ ਦੇਖ ਸਕਦੇ ਜੀ।
ਕੋਈ ਟਾਈਮ ਨਹੀਂ ਲੱਗਾ ਹਰਪ੍ਰੀਤ ਜੀ, ਟਾਈਮ ਟੂ ਟਾਈਮ ਇਹ ਸ਼ਾਮਾਂ ਦਾ ਟਾਈਮ ਚਵਾਈ ਦਾ ਟਾਈਮ ਹੋਇਆ ਵਾ ਤੇ ਕੋਈ ਟਾਈਮ ਨਹੀਂ, ਕੋਈ ਮੱਝ ਥਣ 'ਚ ਨਹੀਂ ਆਈ ਵੇਖੋ।
ਬਾਕੀ ਪਸਮੇ ਠੀਕ ਹੈ, ਪਰ ਥਣਾਂ ਚ ਨਹੀਂ ਆ ਹਨਾ।
ਹਾਂ, ਕੋਈ ਥਣਾਂ 'ਚ ਨਹੀਂ ਆਈ, ਕੋਈ ਟਾਈਮ ਨਹੀਂ ਲੱਗਾ, ਕੁਝ ਨਹੀਂ।
ਟਾਈਮ ਹੁਣ ਸ਼ਾਮ ਦਾ ਚਵਾਈ ਦਾ ਜਿਹੜਾ ਵੈਸੇ ਵੀ ਹੋ ਗਿਆ ਹਨਾ।
ਹਾਂ, ਟਾਈਮ ਦਾ ਗਾੜ ਵੀ ਇਹਦੀ ਮਤਲਬ 3.25 ਕਿਲੋ ਦੀ ਗਾੜੀ ਆ।
ਤੇ ਮੁੱਲ ਇਹਦਾ?
ਮੁੱਲ ਇਹਦਾ ਤੇ 2.5 ਬਣਦਾ ਜੀ।
ਅੱਛਾ,
ਹਾਂ, ਜੇ ਭਾਰ ਆ ਦੇਈਏ ਤਾਂ ਵੀ 2.5 ਬਣਦਾ।
ਬਣਾਉਣ ਨੂੰ ਭਾਵੇਂ ਪੰਜ ਬਣਾ ਲਓ, ਇਹ 'ਚ ਕਿਹੜੀ ਗੱਲ ਆ।
ਬਾਕੀ ਜਿੱਦਾਂ ਤੁਸੀਂ ਕਹਿੰਦੇ ਹੋ ਕਰ ਰਹੇ ਨੇ ਜੀ।
ਕਰੀਏ ਜਾਇਜ਼ ਜਿਹਾ ਡਿੱਗਦੇ
ਜਾਇਜ਼ ਪੂਰੇ 2 ਦੀ ਦੇ ਦਾਂਗੇ ਜੀ।
ਨਹੀਂ ਫਿਰ।
ਨਹੀਂ, ਹੁਣ ਤੇ ਹਰਪ੍ਰੀਤ ਠੀਕ ਆ, ਪੂਰੇ 2 ਦਾ ਠੀਕ ਹੈ।
ਨਹੀਂ ਕਰੀਏ
ਦੁੱਧ ਵੀ 22.5 ਕਿਲੋ ਕੰਡੇ ਦਾ ਲਾਉਣਾ।
ਕਰੀਏ।
ਉਦਾਂ ਜਿਹੜਾ ਵਿਖਾਵਾ ਨਾ ਇਹਦਾ, ਬਾਲਟੀ ਜਿਹੜੀ ਆ 17 ਕਿਲੋ ਦੀ ਕੰਢੀ ਲਾਉਂਦੀ ਆ ਇੱਕ ਟਾਈਮ ਦੀ।
ਹਾਂਜੀ। ਅੱਛਾ
ਝੱਗ ਨਾਲ ਦੁੱਧ ਵਿੱਚ ਜਿਹੜਾ ਉਹ ਇੰਨਾ ਹੁੰਦਾ 11.5 11.75।
ਅੱਛਾ, ਇੱਕੋ ਗੱਲ ਕਰੀਏ ਫਿਰ,
ਹਾਂ, ਕਰਦੇ ਕਰਦੇ ਜ਼ਿਆਦਾ ਨਾ ਬਾਈ ਕਰ।
ਇੱਕੋ ਗੱਲ ਹੀ। ਦੋ ਚੋਂ ਕਰਦੀ ਹੈ ਛੋਟ,
ਦੱਸੋ,
20,000 ਛੋਟ ਕਰਦੀ ਹੈ, 1 ਲੱਖ ਤੇ 80,000 ਜਾਣ ਦੀ ਇੱਕ।
20 ਨਾ ਦੇ 80 ਰਹੇ ਨਾ, ਇਹ ਐਡਾ ਡੰਗਰ ਦੇ ਇੰਨੇ ਦਾ ਨਿਕਲਦਾ ਹੀ ਆ।
ਕੋਈ ਗੱਲ ਨਹੀਂ, 1 ਲੱਖ ਤੇ 80,000 ਦੀ ਜਾਣ ਦੀ ਹੈ ਫਿਰ।
ਹਾਂਜੀ, ਇਹ ਤੋਂ ਮਤਲਬ 500 ਰੁਪਇਆ ਛੋਟ ਹੋਊ ਹਰਪ੍ਰੀਤ ਜੀ, ਕੋਈ ਘਾਟਾ ਵਾਧਾ ਨਹੀਂ ਇਹ 'ਚ ਹੋਊਗੀ।
ਅੱਛਾ ਅੱਛਾ
ਜਿਹਨੂੰ ਚੰਗੀ ਲੱਗੇ ਚੰਗੀ ਤਰ੍ਹਾਂ ਵੇਖ ਲੇ, ਉਹ ਸਾਈ ਪਾਵੇ, ਦੂਜਾ ਨਾ ਪਾਵੇ।
ਅੱਛਾ, ਠੀਕ ਠੀਕ ਹੈ ਜੀ।
ਹਾਂਜੀ, ਇਹ 'ਚੋਂ 500 ਰੁਪਇਆ ਛੋਟ ਹੀ ਹੋਣੀ ਹੈ ਜੀ। ਹਾਂ
ਤੇ ਹੁਣ ਇੱਕ ਝੋਟੀ ਆ ਵੀ ਬੜੀ ਖੂਬਸੂਰਤ ਆ, ਗੋਲ ਸਿੰਗ ਦੀ ਹੈ ਵੀ ਬਿਲਕੁਲ।
ਹਾਂਜੀ, ਇਹ ਪਹਿਲਣੇ ਚਾਰ ਦੰਦ ਆ, ਭਲ ਵੀ ਵਿਖਾਲ ਦੋ, ਅਜੇ ਭਲ ਪਈ ਜੋ ਇਹਨੂੰ।
ਅਜੇ ਭਲਾ ਪਈਆਂ। ਹਾਂ, ਦੇਖ ਸਕਦੇ ਭਲਾ ਪਈਆਂ।
ਹਾਂ, ਮਤਲਬ 6 ਦਿਨਾਂ ਦਾ ਸੂਆ ਇਹਦਾ।
ਤੇ ਦੰਦ ਚੈੱਕ ਕੀਤੇ ਇਹਦੇ ਤੇ?
ਹਾਂਜੀ, ਚਾਰ ਦੰਦ ਆ, 6 ਦਿਨ ਦੀ ਸੂਈ ਆ।
ਅੱਛਾ
ਦੁੱਧ ਜਿਹੜਾ ਮਰਜ਼ੀ ਆਣ ਕੇ ਕੰਡੇ ਦਾ ਇਹ ਥੱਲੇ 17 ਕਿਲੋ ਮਿਲ ਪਹਿਲਣ ਝੋਟੀ ਥੱਲੇ।
ਅੱਛਾ ਅੱਛਾ,
ਗਾੜ ਵੀ ਇਹਦੀ ਓਨੀ ਤੇ ਪਛਾੜ ਵੀ ਓਨੀ, ਗਾੜੀ ਵੀ ਓਨੀ ਤੇ ਪਛਾੜੀ ਵੀ ਓਨੀ।
ਅਜੇ ਭਲਾ ਪਈਆਂ ਵਾ ਹੁਣ।
22 ਕਿਲੋ ਝੋਟੀ ਦੁੱਧ ਦੇ ਦੂ ਪਹਿਲਣੀ।
ਆਹ ਦੇਖ ਸਕਦੇ ਜੀ, ਹਵਾਨਾ ਇਹਦਾ ਕਰੀ ਪਿੱਛੇ ਦੇਖਣ ਵਾਲਾ ਜਿਹੜਾ ਕੱਦ ਜਿਹੜਾ ਪੂਰੀਆਂ ਵੱਡੀਆਂ ਮੱਝਾਂ ਜਿੱਡਾ, ਇਹ ਤੇ ਬਲੈਰੋ ਜੀ ਆਊਗੀ ਹਨਾ।
ਹਾਂਜੀ, ਤੇ ਕੱਦ ਵੀ ਦਿਖਾ ਦਿਓ ਵੀ ਕੱਦ ਕਿੱਡਾ, ਵੇਖ ਲਓ ਕਿੱਥੇ ਆਉਂਦੀ ਐ। ਹਾਂਜੀ, ਕਿਹੜੀ ਵੱਡ ਮਤਲਬ ਸੂਝ ਆਈ ਝੋਟੀ, ਅਜੇ ਓਪਰਾਪਣ ਵੀ ਕਰਦੀ ਆ, ਥੋੜਾ ਥੋੜਾ ਡਰਦੀ ਵੀ ਆ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ, ਇਹ ਤੇ ਬਹੁਤ ਵਧੀਆ ਝੋਟੀ ਹੈ ਜੀ।
ਜਾਨ ਨੂੰ ਤੇ ਚਲੋ ਭਾਵੇਂ ਛੋਟੇ ਹੱਥ 'ਚ ਵੀ ਚੱਲ ਜੇ, ਪਰ ਪਸ਼ੂ ਔਖਾ ਹੁੰਦਾ ਫਿਰ ਵੱਜਦਾ ਵਾ ਹਨਾ।
ਔਖਾ ਹੁੰਦਾ ਜੀ, ਔਖਾ ਹੁੰਦਾ ਵਾ। ਹਾਂਜੀ
ਤੇ ਇਹੋ ਜਿਹਾ ਪਸ਼ੂ ਆਪਾਂ ਨੂੰ ਥੋੜੀ ਖੁੱਲੀ ਗੱਡੀ 'ਚ ਹੀ ਖੜਨਾ ਚਾਹੀਦਾ।
ਹਾਂਜੀ, ਇਹ ਝੋਟੀ ਕਿਤੇ ਹਰਿਆਣੇ 'ਚ ਲੈਣ ਜਾਓ ਜੀ, ਇੰਨਾ ਦੁੱਧ ਹੋਵੇ ਅਜੇ ਆਸ ਇਹਦੀ 20 ਤੋਂ ਉੱਪਰ ਜਾਏਗੀ।
ਅੱਛਾ। ਹਾਂਜੀ।
ਤੇ ਮਤਲਬ ਇਹ ਝੋਟੀ ਜਿਹੜੀ ਆ 3.5 ਤੋਂ ਘੱਟ ਹਰਿਆਣੇ 'ਚੋਂ ਨਹੀਂ ਮਿਲ ਸਕਦੀ।
ਬਾਕੀ ਹੁਣ ਮੰਡੀ ਲੱਗਣੀ ਆ ਆਪਣੀ ਦੀਵਾਲੀ ਦੀ, ਥੋੜੇ ਦਿਨ ਰਹਿ ਗਏ ਆ ਤੇ ਪਤਾ ਲੱਗ ਹੀ ਜਾਣਾ ਵਾ ਕੀ ਕੀ ਮੁੱਲ ਆ।
ਹਾਂ, ਲੱਗਣੀ ਆ। ਹਾਂਜੀ ਹਾਂਜੀ
ਤੇ ਇਹਦੇ ਮਗਰ ਵੀ ਆ ਕੱਟਾ ਆ, ਖੋਲੋ ਖੋਲੋ ਫਿਰ ਤੋਰ ਦਈਏ।
ਹਾਂਜੀ, ਕੱਟਾ ਅਮਰਤ ਖੋਲੀ।
ਬਾਕੀ ਅਜੇ ਭਲਾ ਭੁਲਾ ਹਵਾਨੇ ਤੇ ਪਈਆਂ ਉਤਰਾਂ ਹੀ।
ਹਾਂਜੀ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਇਹ ਵੀ ਥਣਾ 'ਚ ਨਹੀਂ ਆ ਜਿਹੜੀ ਕੋਈ ਵੀ ਪਸਮੀ ਨਹੀਂ ਆ।
ਨਾ ਨਾ ਜੀ, ਪਸਮਾ ਕਿਤੇ ਬਹੁਤ ਜ਼ਿਆਦਾ ਹਰਪ੍ਰੀਤ ਜੀ, ਪਸਮਾ ਵਧੀਆ ਇਹਦਾ।
ਤੇ ਹਲੇ ਹੁਣ ਇਹ ਆ ਵੀ ਚਲੋ ਟਾਈਮ ਸ਼ਾਮ ਦਾ ਹੋ ਗਿਆ ਵਾ, ਚਵਾਈ ਦਾ ਟਾਈਮ ਜਿਹੜਾ ਹੋ ਗਿਆ ਵਾ।
ਲਾਰ ਕੇ
ਟਾਈਮੋ ਟਾਈਮ ਕੋਈ ਵੀਰ ਆਪਣੀ 2 ਟਾਈਮ ਚੋਲੇ ਤੇ ਭਾਵੇਂ 3 ਟਾਈਮ ਚੋਲੇ। ਬਾਕੀ ਇਹੋ ਜਿਹੇ ਪਸ਼ੂ ਜਿਹੜੇ ਆ ਕਦੀ ਕਦੀ ਦੇਖਣ ਨੂੰ ਮਿਲਦੇ ਆ, ਕਿਤੇ ਕਿਤੇ ਹੀ ਬਸ।
ਕਿਤੇ ਕਿਤੇ ਹਰਪ੍ਰੀਤ ਜੀ, ਕਿਤੇ।
ਪੂਰੇ ਚੰਗੇ ਰਿਕਾਰਡ ਵਾਲੀ ਝੋਟੀ ਆ ਜਿਹੜੀ ਇਹਦੀ। ਲੈ ਜਾ ਫਿਰ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਦੋ ਦੋ ਟਾਈਮ ਸਾਰੀਆਂ ਦੀ ਚਵਾਈ ਹੋ ਜਾਣੀ ਆ। ਥਣ ਹਵਾਨੇ ਚੰਗੀ ਤਰ੍ਹਾਂ ਵੇਖ ਚਾਖ ਕੇ ਖੜੋ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਮੈਂ ਗੱਲ ਅੱਗੇ ਕੀਤੀ ਵੀ ਹਰਿਆਣੇ 3.5 ਦੀ ਝੋਟੀ ਜੀ, ਇਹ ਵੀ 2.5 ਦੀ ਦੇ ਦਾਂਗੇ।
ਹਾਂਜੀ। ਅੱਛਾ, 2.5 ਲੱਖ ਦੀ।
ਹਾਂ, 2.5 ਦੀ ਦੇ ਦਾਂਗੇ।
ਜੈਸ ਨੂੰ ਹੀ ਆ,
ਜੈਸ ਨੋ ਹੀ ਬਾਕੀ ਵੇਖ ਲਓ,
ਕਰ ਦੋ ਕੋਈ ਮਾਨਤਾ ਨਾ।
ਮਾਨਤਾ ਨਾਲ 2.20 ਦੀ ਦੇ ਦਾਂਗੇ।
2.20 ਦੀ।
ਹਾਂਜੀ, 2.20 ਦੀ।
ਹੋਰ ਹੋਣ ਦੋ ਥੱਲੇ ਥੋੜਾ ਕੁ
ਨਹੀਂ ਹੁਣ ਮਤਲਬ ਤੁਸੀਂ ਵੀ ਕਰਨਾ ਵਾ 2.20 ਦੀ ਰਹਿਣ ਦਿਓ, ਤੁਸੀਂ ਵੀ ਕਰਨਾ, ਤੁਸੀਂ ਕਰ ਦਿਓ, ਤੁਹਾਡਾ ਕਰ ਦਿਓ, ਕਰ ਦਿਓ,
ਕਰ ਦਈਏ, ਥੋੜਾ ਕੁ ਕਰੀਏ ਫਿਰ। ਦੋ ਤੋਂ ਅੰਦਰ ਕਰੀਏ ਫਿਰ।
ਅੰਦਰ ਨਾ ਕਰੋ ਤੁਸੀਂ ਦੋ ਤੋਂ ਹੈ ਪੂਰੇ 2 ਦੀ ਚਲੋ ਦੇ ਦਿਓ।
ਨਹੀਂ ਨਹੀਂ, ਦੋ ਦੀ ਦੇ ਦਈਏ ਪੂਰੇ ਦੀ, ਕੀ ਕਰ ਦਈਏ ਹੋਰ?
ਨਹੀਂ, 2 ਦੀ ਦੇ ਦਿਓ ਤਾਂ ਮਾਨਤਾਨ ਹੋ ਜਾਊਗਾ ਭੈਣ ਭਰਾ ਦਾ।
ਕਰ ਦਈਏ, ਕਰ ਦਈਏ।
ਹਾਂ, ਬਾਕੀ ਆਪਣੀ ਤਸੱਲੀ ਕਰਕੇ ਮਤਲਬ ਚੋ ਕੇ ਦੋ ਡੰਗ ਵੇਖ ਕੇ ਜਾਣ।
ਅੱਛਾ,
ਹਾਂਜੀ, ਕੋਈ ਚਵਾਚ ਫਰਕ ਨਹੀਂਗਾ, ਐ ਮਤਲਬ ਨਾ ਕੋਈ ਭੂਰ ਨਾ ਛੱਟਾ।
ਇੱਕੋ ਗੱਲ ਕਰਦੇ ਆ ਕਿ ਸੌਦੇਬਾਜ਼ੀਆਂ 'ਚ ਪੈਣਾ ਵਾ।
ਦੱਸੋ।
ਇੱਕੋ ਗੱਲ ਬਿਲਕੁਲ ਜੈਸ ਨਾ ਹੀ, ਬਰਾਬਰ ਹੀ ਕਰ ਦਈਏ ਦੋਵੇਂ ਹੀ।
ਹਾਂਜੀ, ਨਹੀਂ ਬਰਾਬਰ ਨਾ ਕਰੋ।
ਨਹੀਂ ਕਰ ਦਈਏ?
ਉਹ ਨਹੀਂ ਨਹੀਂ, 5 ਘਟਾ ਦਿਓ, 1,95,000 ਦੀ ਕਰ ਦਿਓ।
ਨਹੀਂ ਫਿਰ ਜਾਣ ਦੀ ਪੂਰੀ 1.80 ਦੀ ਉਹ ਤੇ 1.80 ਦੀ ਉਹ।
ਨਹੀਂ ਉਹ ਨਹੀਂ, 80 ਨਾ ਜਾਏ, ਝੋਟੀ ਲੱਭਦੀ ਨਹੀਂ, ਜਾਂ ਇਦਾਂ ਦੀ ਝੋਟੀ ਕਿਤੇ ਮਿਲ ਜੇ ਤੇ ਆਖ।
ਉਹ ਤੇ ਚਲੋ ਤੁਹਾਡੇ ਹੁਣ ਇੰਨੇ ਦਿਨਾਂ ਬਾਅਦ ਤੁਹਾਡੇ ਕੋਲ ਆਏ, ਅੱਗੇ ਕਿੰਨੀਆਂ ਵੀਡੀਓ ਮਿਸ ਹੋ ਗਈਆਂ।
ਅਜੇ ਝੋਟੀ ਨੂੰ ਸੂਈ ਨੂੰ ਕਿਹੜਾ ਦੇਣਾ ਭਾਲ ਬਕਾਲ ਦੇ, ਉਹਨਾਂ ਨੂੰ ਪਤਾ ਵੀ ਪਹਿਲਾਂ ਨੂੰ ਭਾਲ ਪਈ, ਕਿੰਨੇ ਦਿਨ ਹੋਏ ਸੂਈ ਨੂੰ। ਚਲੋ ਨਾੜੂ ਤਾਂ ਬੱਚੇ ਦਾ ਨਹੀਂ ਰਹਿੰਦਾ।
ਹਾਂਜੀ, ਜਾਣ ਦੀ 1.80 ਦੀ, 1.80 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂ ਚਲੋ ਹਰਪ੍ਰੀਤ ਜੀ ਫੇਰ ਛੋੜ ਹੀ ਉਹ 500 ਰੁਪਈਆ ਆਉਣੀ ਆ। ਝੋਟੀ ਇਦਾਂ ਦੀ ਮਿਲਦੀ ਕਿਤੇ ਨਹੀਂ ਜੋ ਜੀ, ਇਦਾਂ ਦੀ ਝੋਟੀ ਜੇ ਮਿਲ ਜੇ ਤੇ ਆਖੋ ਕੋਈ।
ਠੀਕ ਹੈ, ਠੀਕ ਹੈ।
ਜੋ ਚੀਜ਼ਾਂ ਇਹਨੂੰ ਲੱਗ ਗਈਆਂ ਹਰਪ੍ਰੀਤ ਜੀ, ਹੋਰ ਕੇ ਡੰਗਰ ਨੂੰ ਲੱਗ ਨਹੀਂ ਜੋ ਸਕਦੀਆਂ।
ਬਾਕੀ ਸਫਾਈਆਂ 'ਚ। ਹਾਂਜੀ, ਠੀਕ ਹੈ, 1,80,000 ਦੀ ਜਿਹੜੀ ਕਹਿੰਦੇ ਵੀ ਆ ਵੀ ਦੇ ਦਿਆਂਗੇ।
ਹਾਂ ਹਾਂ, 80,000 ਦੀ।
ਤੇ ਹੁਣ ਇੱਕ ਆ ਜਿਹੜੀ,
ਇਹ ਵੀ ਹਰਪ੍ਰੀਤ ਜੀ ਪਹਿਲਣ ਆ, 6 ਦੰਦ ਆ ਤੇ ਪਹਿਲਣ ਝੋਟੀ ਇਹ ਵੀ।
ਅੱਛਾ, ਇਹ ਥੋੜਾ ਪੱਕ ਕੇ ਬਣੀ ਹੈ ਹਨਾ?
ਹਾਂ, ਪੱਕ ਕੇ ਸੂਈ ਨਾਲੇ ਆ ਵੀ ਇੱਧਰ ਦੀ ਆ।
ਅੱਛਾ, ਠੀਕ, ਅੱਛਾ, ਠੀਕ ਹੈ, ਹੈਗਾ, ਠੀਕ ਹੈ।
ਹਾਂ, ਇਹ ਨਹੀਂ ਮਤਲਬ ਹਰਿਆਣੇ ਦੀ ਨਹੀਂ ਕਿ ਹੈ, ਕਾਲੀ ਆ, ਜੈਡ ਬਲੈਕ ਹੈ ਝੋਟੀ ਬਿਲਕੁਲ, ਮਤਲਬ ਚੰਗੀ ਝੋਟੀ, ਕਿਸੇ ਨੇ ਸਾਂਭੀ ਸੁੰਭੀ ਨਹੀਂ ਗੀ। ਬਾਕੀ ਥਣ ਵੇਖੋ ਇਹਦਾ।
ਸਾਂਭੀ ਘੱਟ ਹੈ ਹਨਾ ਥਣ।
ਹਾਂ, ਇਹ ਬੱਚਾ ਲੱਗ ਗਿਆ ਇਹਦਾ ਗਾੜੀ, ਬੱਚਾ ਇਹਦੇ ਵਿੱਚ ਚੁੰਘਣ ਡਿਆ, ਉਹਦਾ ਕਰਕੇ ਪਸਮ ਵੀ ਆ।
ਹੁਣ ਗਾੜੇ ਬੰਨਣ ਲੱਗਿਆ, ਬੱਚੇ ਦਾ ਲੱਗ ਗਿਆ ਵਾ।
ਹਾਂ, ਖੋਲੀ ਅੰਮ੍ਰਿਤ।
ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਖਾਲੀ ਕੀਤੀ ਆ।
ਅੱਛਾ ਅੱਛਾ, ਤੇ ਇਹ ਕਿੰਨਾ ਕੁ ਕਰੀ ਜਾਊਗੀ?
ਹਾਂ, ਇੱਕੋ ਦਿਨ ਹੋਇਆ। ਹਾਂ, ਮਤਲਬ ਇੱਕੋ ਦਿਨ ਉਹ ਬੋਲਾ ਹੀ ਆ। ਇਹ ਵੀ ਸਾਡੇ ਰਿਕਾਰਡ ਤੇ 15 ਤੋਂ ਨਹੀਂ ਮਰਦੀ, ਵੀ 15 ਕਿਲੋ ਦੇਈ ਜਾਊ।
ਅੱਛਾ, ਠੀਕ ਹੈ।
ਹਾਂਜੀ
ਬਾਕੀ ਕੋਈ ਵੀਰ ਆਪਣੀ ਸਮਝ ਕਰ ਲੇ।
ਹਾਂਜੀ, ਸਮਝ ਕਰ ਲੈ। ਥਣ ਥੁਣ ਚੰਗਾ ਦੋਹਰਾ ਲੱਗਾ, ਥਣ ਦੀ ਗੱਲ ਹੁੰਦੀ, ਥਣ ਦੋਹਰਾ ਲੱਗਾ ਇਹਨੂੰ।
ਬਾਕੀ ਥੱਲਿਓਂ ਆਪਾਂ ਦੇਖ ਸਕਦੇ ਹਾਂ, ਥੱਲਿਓਂ ਚੰਗੀ ਸਫਾਈ ਆ।
ਜੈਡ ਬਲੈਕ ਝੋਟੀ ਆ, ਕੱਦ ਕਾਠ ਪੂਰਾ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਕਮਾਲ ਦਾ ਵਾ। ਇਧਰਾਂ ਵੀ ਥਣ ਤੁਹਾਨੂੰ ਦਿਖਾ ਦਈਏ। ਇਹਦਾ ਬੱਚਾ ਜਿਹੜਾ ਲੱਗ ਗਿਆ ਤਾਂ ਕਰਕੇ ਜਿਹੜੀ ਇਹ ਪਸਮ ਗਈ ਆ।
ਇਹ ਕੱਟੀ ਹੈ ਜੀ ਇਹਦੀ।
ਇਹਦੇ ਮਗਰ ਕੱਟੀ ਆ, ਉਹਨਾਂ ਦੋ ਮਗਰ ਕੱਟੀ, ਇਹਦੇ ਮਗਰ ਕੱਟੀ ਆ।
ਹਾਂ ਹਾਂ, ਇਹਦੇ ਮਗਰ ਕੱਟੀ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਜਵਾਨ ਹੈ ਵੀ।
ਹਾਂਜੀ,
ਤੇ ਮੁੱਲ ਫਿਰ ਇਹਦਾ ਵੀਰ ਜੀ
ਇੱਕ ਵੀ ਕਰ ਲੈਂਦੇ ਹਰਪ੍ਰੀਤ ਜੀ,
ਕਰ ਦਈਏ ਥੋੜਾ ਬਹੁਤਾ ਜਾਂ ਅੱਜ ਹੀ ਫਿਰ ਇਹ ਫਿਰ ਉਸ ਹਿਸਾਬ ਨਾਲ ਦੇ ਦਈਏ ਹੁਣ
ਕਰ ਲਓ ਫਿਰ ਜੇ ਕਿਹੜੇ ਹਿਸਾਬ ਨਾਲ ਪੁਰਾਣੇ ਨਾ।
ਕਿ ਜਿਹੜਾ ਮਰਜ਼ੀ ਕੋਈ ਵੀਰ ਲੈ ਜੇ।
ਚੱਲ ਕਰ ਦੋ ਫਿਰ ਤੂੰ ਪੁਰਾਣੇ ਵਾਲਾ ਕਰ ਦੋ,
ਕੋਈ ਲੱਖੋਂ ਅੰਦਰ ਦਾ ਗੇਟ ਰੱਖੀਏ, ਕੋਈ 95,000 ਦੀ ਦੇ ਦਈਏ।
ਕਰ ਦੋ ਜਿੱਥੇ ਕਰਨਾ ਕਰ ਦੋ। ਚਲੋ ਜੀ, ਮਤਲਬ ਹਾਂ ਨਾ ਜਿਹੜੀ 95,000 ਦੀ ਆ, 500 ਰੁਪਈਆ ਛੋਟ ਹੋਏਗੀ ਜੀ।
ਠੀਕ ਹੈ। ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਆਹ ਗਾਵਾਂ ਆ ਗਈਆਂ ਵਾ ਸੂਈਆਂ ਸਵਾਈਆਂ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਤਲਬ 5 ਦਿਨ ਹੋ ਗਏ ਸੂਈ ਨੂੰ, 6 ਦੰਦ ਵੱਛੀ ਆ, ਦੂਜਾ ਸੂਆ ਵਾ।
ਅੱਛਾ, ਤੇ ਸੂਆ ਇਹਦਾ ਉਹ ਦੁੱਧ ਕਿੰਨਾ?
ਦੁੱਧ ਇਹ ਤੇ ਹੋਊਗਾ ਜੀ 23 ਕਿਲੋ। ਕੋਈ ਕੰਡਾ ਲਿਆ ਕੇ ਮੇਰੇ ਲਈ ਜਿੰਨਾ ਮਰਜ਼ੀ, ਭਾਵੇਂ 10 ਦਿਨ ਕਿਰਾਇਆ ਦਊਂ ਆਉਣ ਜਾਣ ਦਾ, ਜੇ ਗਲਤ ਨਿਕਲ ਆਵੇ।
ਅੱਛਾ ਅੱਛਾ, 23 ਲੀਟਰ ਜਿਹੜਾ ਘਰੋਂ ਚਵਾ ਕੇ ਦੁੱਧ।
ਹਾਂਜੀ ਹਾਂ, ਮੈਂ ਚੱਡਾ ਵੇਖ ਕੇ ਨਾ, ਟੈਟ ਚੱਡੇ ਦੀਆਂ ਦੋਵੇਂ ਵਹਿੜਾਂ ਹੀ, ਉਹ ਪਹਿਲੇ ਨੇ, ਇਹ ਦੂਜੇ ਨੇ।
ਅੱਛਾ, ਤੇ ਇਹਦੇ ਮਗਰ ਵੱਛੀ ਆ ਹਨਾ?
ਖੋਲੀ ਅੰਮ੍ਰਿਤ। ਹਾਂ, ਵੱਛੀ ਇਹਦੇ ਮਗਰ ਆ।
23 ਲੀਟਰ ਦੁੱਧ ਹੁਣ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ ਕੋਈ ਵੀਰ ਕਹਿੰਦੇ ਵੀ ਜਿੱਦਾਂ।
ਹਾਂਜੀ, 30 ਕਿਲੋ ਦੁੱਧ ਦੇ ਦੂ ਹਰਪ੍ਰੀਤ ਜੀ, 30 ਕਿਲੋ।
ਅੱਛਾ ਜੀ,
ਹਾਂਜੀ
ਬਾਕੀ ਹੈਗੀ ਜਰਸੀ ਕ੍ਰੋਸ ਚ ਹੈਗੀ, ਫਿਕਸ ਬਹਾਨੇ ਦੀ ਆ।
ਹਾਂਜੀ,
ਕੱਦ ਕਾਠ ਪੱਖੋਂ ਜਵਾਨ ਆ ਉਤਰੇ ਵੀ। ਲੈ ਜੀ, ਆ ਦੇਖ ਸਕਦੇ ਜੇ ਥਣਾ ਦਾ ਸਾਈਜ਼ ਗੈਪ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ।
ਬਾਕੀ ਠੰਡੀਆਂ, ਕੋਈ ਨਿਆਣੇ ਦੀ ਲੋੜ ਨਹੀਂ ਹਰਪ੍ਰੀਤ, ਇਹਨਾਂ ਨੂੰ ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਨਹੀਂ, ਇਦਾਂ ਜਦੋਂ ਮਰਜ਼ੀ ਬਹੁ ਆ ਲਓ।
ਅੱਛਾ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ।
ਠੰਡੀਆਂ ਧੀਰੀਆਂ ਬਿਲਕੁਲ ਹੀ, ਹਾਂ ਬਿਲਕੁਲ ਠੰਡੀਆਂ ਜੀ, ਭਾਵੇਂ ਦੋਹੀਂ ਬੰਨੀ ਬਹਿ ਕੇ ਚੋਲੋ, ਦੋਹੀਂ ਬੰਨੀ ਬਹਿ ਕੇ ਵੀ ਚੋਲੋ ਭਾਵੇਂ, ਠੰਡੀ ਧੀਰੀ ਆ ਬਿਲਕੁਲ।
ਠੀਕ ਹੈ ਜੀ।
ਤੇ ਕੱਦ ਕਾਠ ਵੀ ਪੂਰਾ, ਨਿੱਕੀਆਂ ਜਿਹੀ ਨਹੀਂ ਉਹਦੀ, ਵੱਡੀਆਂ ਚ ਆਉਂਦੀ ਵੈੜ।
ਤੇ ਇਹਦਾ ਮੁੱਲ ਫਿਰ?
ਇਹਦਾ ਦੇਣ ਲੈਣ 85,000 ਹੈ ਜੀ।
ਦੇਣ ਲੈਣ 85,000।
ਹਾਂਜੀ,
ਨਹੀਂ ਫਿਰ ਜਾਂ ਤੇ ਦੇਣ ਲੈਣ ਨਾ ਕਰੋ,
ਹੁਣ ਇਹ ਚੋਂ ਨਾ ਉਹ ਕਰਿਓ ਮੱਝਾਂ ਵਾਲੀ, ਉਹ ਤੇ ਰਕਮ ਚੱਲ ਵੱਡੀ।
ਜਾਂ ਦੇਣ ਲੈਣ ਨਾ ਕਰੋ ਜਾਂ 85,000 ਨਾ ਕਰੋ,
ਦੱਸੋ ਫਿਰ।
ਕਰ ਦੋ ਆਪ ਹੀ।
ਨਹੀਂ ਆਪ ਮੈਂ ਕੀ ਕਰਨਾ, ਮੈਂ ਤੇ ਕਰਤਾ 85, ਜਿੰਨਾ ਦੁੱਧ ਹੈ 30 ਕਿਲੋ ਦੁੱਧ ਦੇ ਦੂ ਗਰੰਟੀ ਨਾਲ।
70,000 ਦੀ ਦੇ ਦਈਏ।
ਦੇਣ ਲੈਣ ਹੀ ਹਰਪ੍ਰੀਤ ਜੀ, ਛੋਟ ਹੀ ਹੋਏਗੀ 500 ਰੁਪਈਆ, 65,000 ਦੀ ਵੱਛੀ ਦਾਂਗੇ।
ਅੱਛਾ ਅੱਛਾ, 65,000 ਦੀ।
ਜੇ ਕਿਤੋਂ ਮਿਲ ਜੇ ਤੇ ਫਿਰ ਦੱਸੋ।
ਠੀਕ ਆ, 65,000 ਦੀ।
ਹਾਂ, 65,000 ਦੀ ਵੱਛੀ ਦਾਂਗੇ। ਹਾਂਜੀ,
ਠੀਕ ਆ ਜੀ, 65,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ ਤੇ ਦੁੱਧ 23 ਲੀਟਰ ਘਰੋਂ ਚਵਾ ਕੇ।
ਤੇ ਇਹੀ ਆ, ਹੋਰ ਚਾਰ ਦੇ ਰਹਿ ਗਈ, 30 ਕਰ ਦੇਣਾ, ਦਿਨੋਂ ਦਿਨ ਵਧਣ ਡਈ ਜਿੱਦਾਂ ਦੀ ਆਈ।
ਅੱਛਾ, ਠੀਕ ਹੈ।
ਉਹ ਚੁੰਗੇ ਹੀ ਬੱਚਾ ਚੁੰਗੀ ਜਾਂਦਾ ਦੂਜੇ।
ਤੇ ਆ ਜਿਹੜੀ ਆ ਇਹ ਵੀ ਬਿਲਕੁਲ ਫਿਕਸ ਹਵਾਨੇ ਦੀ ਹੈ ਜਿਹੜੀ ਪਹਿਲਾ ਸੂਆ ਸੂਈ ਜਰਸੀ ਆ ਜਿਹੜੀ ਆ।
ਇਹ ਪਹਿਲਾਂ ਨੇ ਜੀ ਚਾਰ ਦੰਦ ਵੱਛੀ। ਹਾਂ, ਜਰਸੀ ਆ, ਚਾਰ ਦੰਦ ਵੱਛੀ ਆ।
ਠੀਕ ਹੈ ਜੀ। ਤੇ ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਇਹ ਇੱਕ ਦੋ ਦਿਨ ਦੀ ਬਸ ਹੋਈ ਹੈ ਜੀ।
ਅੱਛਾ ਅੱਛਾ, ਬੋਲਾ 20 ਲੀਟਰ।
ਇਹ ਥੱਲੇ ਬੋਲਾ 20 ਕਿਲੋ ਹੋਊਗਾ, 20 ਕਿਲੋ 10 ਕਿਲੋ ਟਾਈਮ ਦਾ ਖੰਡੇ ਵਾਲਾ ਹੋਊਗਾ ਇਹ ਥੱਲੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਸ ਹਿਸਾਬ ਨਾਲ ਤੇ 25 ਤੋਂ ਬਾਹਰ ਜਾਏਗੀ ਜੀ, ਜਿਹੜਾ ਹੋਣੀ ਹੈ, ਨਹੀਂ ਤੇ 12 13 ਹੁੰਦਾ ਵੈੜ ਥੱਲੇ, ਖਾਲੀ ਤੋਂ ਬਾਅਦ ਹੀ 20 ਤੇ ਚੱਲੀ ਆ।
ਅੱਛਾ ਅੱਛਾ,
ਕੱਦ ਕਾਠ ਦੀ ਵੱਡੀ ਆ ਨਾ ਜਰਸੀ, ਪੰਜਾਬ ਵਾਲੀ ਜਰਸੀ ਆ ਨਾ।
ਠੀਕ ਹੈ ਜੀ। 20 ਲੀਟਰ ਤੋਂ ਸਟਾਰਟ ਹੀ ਜਿਹੜਾ ਪੰਜਾਬ ਵਾਲੀ ਜਰਸੀ ਆ ਤੇ ਚੰਗੀ ਜੰਮੀ ਪਲੀ ਆ, ਵੱਡੇ ਕੱਦ ਕਾਠ ਚ ਆ, ਭਾਰੇ ਪੱਲੇ ਦੀ ਆ। 25 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜੇ, ਫਿਕਸ ਆਰਡਰ ਦੀ ਆ।
ਬਹੁਤ ਆਰਡਰ ਫਿਕਸ ਆਰਡਰ ਹੈ ਜੀ, ਜਿੱਥੇ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਇਹਦੇ ਮਗਰ ਕੀ ਯਾਤਰਾ?
ਇਹਦੇ ਮਗਰ ਵੱਛਾ ਹਰਪ੍ਰੀਤ ਜੀ।
ਇਹਦੇ ਮਗਰ ਵੱਛਾ,
ਹਾਂ, ਆ ਲੈ, ਜਿਹੜਾ ਮਰਜ਼ੀ ਠੰਡੀਆਂ ਧੀਰੀਆਂ ਲੈ।
ਠੰਡੀ ਧੀਰੀ ਹੈ ਵੀ।
ਹਾਂ, ਬਿਲਕੁਲ ਠੰਡੀ ਧੀਰੀ ਆ। ਇਹਨੂੰ ਭਾਲ ਵੀ ਹੈਗੀ ਆ ਬੰਨੇ।
ਠੀਕ ਹੈ ਜੀ। ਭਲ ਹੈਗੀ ਆ ਜੇ ਹਨਾ।
ਹਾਂ, ਥੋੜੀ ਜਿਹੀ ਭਾਲ ਹੈਗੀ ਆ ਪਰਲੇ ਬੰਨੇ।
ਤੇ
ਬਾਕੀ ਠੰਡੀਆਂ ਧੀਰੀਆਂ, ਨਾ ਕੋਈ ਭੂਰ ਨਾ ਛੱਟਾ। ਹਾਂ ਬਿਲਕੁਲ ਠੰਡੀਆਂ ਹੈ।
ਚੰਗੀ ਜੰਮੀ ਪਲੀ ਹੈ ਵੀ ਹਨਾ, ਚੰਗੀ ਜੰਮੀ ਪਲੀ ਆ।
ਹਾਂ ਬਿਲਕੁਲ, ਆਵੇ ਨਿੱਗਰ ਟੈੜ ਚੱਡੇ ਦੀ ਆਵੇ।
ਠੀਕ ਆ।
ਹਾਂ, ਇਹ 25 ਕਿਲੋ ਦੁੱਧ ਦੇ ਦੂ ਕੋਈ 20 ਕਿਲੋ, ਤੇ ਹੁਣ ਬੋਲਾ ਵਾ, ਬੋਲਾ ਬਣੇਗਾ, ਜੇ ਨਾ ਬਣੇ ਤੇ ਨਾ ਖੜਨ।
ਤੇ ਅੱਛਾ, ਤੇ ਮੁੱਲ ਇਹਦਾ?
ਹਾਂ, ਬੋਲਾ ਬਣੇਗਾ। ਮੁੱਲ ਇਹਦਾ ਵੀ 85 ਕਰਦੇ।
ਅੱਛਾ, ਜੈਸ ਨੂੰ ਕਿੰਨੇ ਦੀ ਕਰੀਏ?
ਹਾਂਜੀ, ਜੈਸ ਨੋ ਜਿਹੜੀ ਮਰਜ਼ੀ ਲੈ ਜਾਣ, 65,000 ਦੀ ਹਰਪ੍ਰੀਤ।
ਅੱਛਾ, 65 65 ਦੀ।
ਉਹ ਵੀ 65 ਦੀ, ਇਹ ਵੀ 65 ਦੀ, 5-500 ਰੁਪਈਆ ਛੋੜ ਤੇ ਜਿਹੜੀ ਮਰਜ਼ੀ ਲੈ ਜਾਣ ਦੋ ਜੋ।
ਅੱਛਾ ਅੱਛਾ, 65 ਦੀ ਭਾਵੇਂ ਕੋਈ ਉਹ ਲੈ ਜੇ।
ਹਾਂ, ਜੇ ਜੋੜੀ ਖੜੂ ਕੋਈ ਕਿਰਾਏ ਭਾੜੇ ਦਾ ਥੋੜਾ ਬਹੁਤਾ ਮਾਨਤਾਨ ਵੀ ਹੋ ਜੂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਕ ਗਾਂ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾਉਣੀ ਆ। ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਇਹਦੇ ਮਗਰ ਕੀ ਵੱਛੀ ਆ ਗਈ ਜੇ?
ਹਾਂਜੀ।
ਵੱਛੀ ਆ ਗਈ ਇਹਦੇ ਮਗਰ ਤੇ ਬੜੀ ਪਿਆਰੀ ਜੀ ਵੈੜ ਆ।
ਠੀਕ ਹੈ ਬੱਚਾ ਜੀ।
ਆਹੋ
ਤੇ ਇਹ ਵੀਰ ਜੀ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਬਸ ਹਰਪ੍ਰੀਤ ਜੀ 2-4 ਘੰਟੇ ਹੋਏ ਆ, ਜੇਰ ਪਾੜ ਕੇ ਹਟੀ ਆ, ਥੋੜਾ ਜਿਹਾ ਦੁੱਧ ਕੱਢਿਆ ਇਹਦਾ।
ਅੱਛਾ ਅੱਛਾ, ਅਜੇ ਮਤਲਬ ਇੱਕੋ ਚਵਾਈ ਮਤਲਬ ਪਾਸ ਹੀ ਕੀਤੀ ਆ ਕਿ?
ਹਾਂਜੀ ਹਾਂ, ਇੱਕੋ ਜਿਹਾ 4 ਕਿਲੋ ਕੱਢਿਆ, ਥੋੜਾ ਜਿਹਾ ਬੱਚੇ ਨੂੰ ਚੰਗਾਇਆ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਦੇ 30 ਕਿਲੋ ਤੋਂ ਪਲੱਸ ਦੇਗੀ ਜੀ, ਪਹਿਲਣ ਵੱਛੀ ਆ।
ਅੱਛਾ, ਠੀਕ ਆ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਸੂਆ ਇਹ ਵੀ ਕਹਿੰਦੇ ਵੀ ਪਹਿਲਾਂ ਹੀ ਸੂਈ ਆ।
ਹਾਂਜੀ,
ਬਾਕੀ ਜਦੋਂ ਵੀ ਆਈਦਾ ਵਾ।
ਚਾਰ ਦੰਦ ਆ ਹਰਪ੍ਰੀਤ ਜੀ, ਦੰਦੋਂ ਚਾਰ ਦੰਦ ਆ।
ਅੱਛਾ, ਇਹ ਵੀ ਠੀਕ ਆ।
ਹਾਂਜੀ,
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ, ਥੋੜਾ ਡਰਦੀ ਡਰਦੀ ਜੀ ਆ। ਭਲਾ ਭੁਲਾ
ਲੱਭਣ ਜਾਈਏ ਹਰਪ੍ਰੀਤ ਜੀ, ਇਹੋ ਜਿਹੀ ਵੈੜ ਨਹੀਂ ਮਿਲਦੀ।
ਭਲਾ ਭੁਲਾ ਪਈਆਂ ਵਾ ਹਵਾਨੇ ਤੇ, ਚੰਗੇ ਸੋਹਣੇ ਰੰਗ ਰੂਪ ਦੀ। ਇੱਕ ਵਾਰੀ ਤੋਰ ਦੋ ਉਧਰ ਨੂੰ, ਥੋੜੀ ਲੰਮੀ ਤੋਰ ਦੋ ਨਾ ਦੇਖ ਸਕਦੇ। ਆ ਜਾਓ, ਲੈ ਆਓ ਜੀ। ਤੇ ਬਾਕੀ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਕਿਉਂ ਫੋਨ ਤੇ ਕਰ ਦੇਣਾ ਜੀ?
ਹਾਂਜੀ, ਤੇ ਇਹੋ ਜਿਹਾ ਪੀਸ ਹੀ ਕਿਤੇ ਕਿਤੇ ਹੁੰਦਾ। ਤੁਸੀਂ ਵੇਖੋ ਕਿਹੜੀ ਚੀਜ਼ ਲੱਗੀ ਆ।
ਅੱਛਾ,
ਪਹਿਲਣ ਵੱਛੀ ਜਿਹੜੀ ਆ ਨਾ ਹਰਪ੍ਰੀਤ ਜੀ, ਉਹ ਚਵਾਈਆਂ ਨਾਲ ਬਣਦਾ, ਜਿਹੜੀ ਗਾਂ ਕੋਈ ਵੀ ਚਵਾਈਆਂ ਨਾਲ ਬਣਦੀ ਆ।
ਹਾਂਜੀ, ਅੱਛਾ
ਤੇ ਇਹ ਪਹਿਲਾਂ ਹੀ ਬਣੀ ਪਈ ਦੀ ਚਵਾਈ ਦੀ ਇੱਕੋ ਹੀ ਆ, ਤੇ ਪਹਿਲਾਂ ਹੀ ਬਣੀ ਪਈ ਆ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਇਹ ਆ ਵੀ ਚਲੋ ਜੇ ਕੋਈ ਫੋਨ ਲਾ ਲੂਗਾ ਅੱਜ ਉਸ ਹਿਸਾਬ ਨਾਲ ਦੇ ਦੋਗੇ ਤੇ ਜੇ
ਹਾਂ, ਮਤਲਬ ਅੱਜ ਉਸ ਹਿਸਾਬ ਨਾਲ ਦੇ ਦਾਂਗੇ, ਮੁੜ ਕੇ ਦੁੱਧ ਤਿਆਰ ਹੋ ਗਿਆ 30 ਦਿਨ ਦੀ 35 ਦਿਨ ਦੀ, ਉਸ ਹਿਸਾਬ ਨਾਲ ਰੇਟ ਹੋਊ, ਫਿਰ ਉਸ ਹਿਸਾਬ ਨਾਲ ਹੋਊ।
ਫਿਰ ਰੇਟ, ਫਿਰ ਉਦੋਂ ਦਾ ਰੇਟ ਉਦੋਂ ਉਦੋਂ ਹੋ ਜਾਊਗਾ ਹਨਾ।
ਹਾਂਜੀ
ਠੀਕ ਹੈ। ਤੇ ਬਾਕੀ ਕੋਈ ਆਪਣੀ ਸਮਝ ਨਾਲ ਵੇਖ ਚਾਖ ਕੇ ਨਾ ਤਸੱਲੀ ਕਰਕੇ ਲੈ ਜੀ।
ਹਾਂ, ਸਮਝਣਾ ਬਿਲਕੁਲ ਆ ਕੇ ਵੇਖ ਕੇ।
ਤੇ ਬਾਕੀ ਇਹਦਾ ਦੱਸਣ ਦਾ ਭੁਲੇਖਾ ਲੱਗ ਗਿਆ, ਇਹਦੇ ਮਗਰ ਵੱਛੀ ਨਹੀਂ ਵੱਛਾ ਆ, ਪਹਿਲਾਂ ਦੱਸਣ 'ਚ ਥੋੜਾ ਜਿਹਾ ਭੁਲੇਖਾ ਲੱਗ ਗਿਆ ਵਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।